ਸਰਕਾਰ ਵੱਲੋਂ ਸਾਡੇ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ ਇੱਕ ਮਾਰਚ ਤੋਂ ਇਹ ਨਸ਼ਿਆਂ ਦੇ ਵਿਰੁੱਧ ਸਪੈਸ਼ਲ ਅਭਿਆਨ ਸ਼ੁਰੂ ਕੀਤਾ ਗਿਆ, ਜਿਸ ਦੇ ਤਹਿਤ ਮੈਨੂੰ ਗੁਰਦਾਸਪੁਰ ਡਿਸਟ੍ਰਿਕਟ ਸੁਪਰਵਾਈਜ਼ ਕਰਨ ਵਾਸਤੇ ਭੇਜਿਆ ਗਿਆ। ਸੋ ਹੁਣ ਤੱਕ ਗੁਰਦਾਸਪੁਰ ਪੁਲਿਸ ਵੱਲੋਂ ਚੌਂਤੀ ਮੁਕੱਦਮੇ ਜੋ ਐਨਡੀਪੀਐਸ ਦੇ, ਅੱਠ ਮੁਕੱਦਮੇ ਐਕਸਾਈਜ਼ ਐਕਟ ਦੇ ਔਰ ਆਰਮਜ਼ ਐਕਟ ਦੇ ਤਿੰਨ ਮੁਕੱਦਮੇ ਦਰਜ ਕੀਤੇ ਗਏ ਨੇ ਔਰ ਇਹਦੇ ਵਿੱਚ ਪੰਜਾਹ ਦੇ ਕਰੀਬ ਅਸੀਂ ਬੰਦੇ ਅਰੈਸਟ ਕੀਤੇ ਨੇ ਐਨਡੀਪੀਐਸ ਚ ਔਰ ਆਰਮਜ਼ ਐਕਟ ਦੇ ਵਿੱਚ, ਇਸੇ ਤਰ੍ਹਾਂ ਐਕਸਾਈਜ਼ ਐਕਟ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ। ਸੋ ਅੱਜ ਕੇਂਦਰੀ ਜੇਲ੍ਹ ਗੁਰਦਾਸਪੁਰ ਦੀ ਸਰਚ ਕਰਾਈ ਗਈ ਸੀ ਔਰ ਉਹਦੇ ਉਪਰੰਤ ਸਾਰਾ ਬਿਊਰਾ ਜਿਹੜਾ ਹੈਗਾ ਤੁਹਾਨੂੰ ਅਸੀਂ ਪ੍ਰੈਸ ਨੂੰ ਲਿਖਤੀ ਦੇ ਚੁੱਕੇ ਹਾਂ ਅਲੱਗ-ਅਲੱਗ ਮੁਕੱਦਮਿਆਂ ਦੀ ਡਿਟੇਲ। ਸੋ ਇਹ ਜਿਹੜਾ ਹੈਗਾ ਅਭਿਆਨ ਆਉਣ ਵਾਲੇ ਪੰਦਰਾਂ ਦਿਨ ਇਸੇ ਤਰ੍ਹਾਂ ਚੱਲਦਾ ਰਹੇਗਾ ਔਰ ਮੈਂ ਪਬਲਿਕ ਨੂੰ ਵੀ ਅਹ, ਬੇਨਤੀ ਕਰਦਾ ਕਿ ਪੁਲਿਸ ਦਾ ਉਹ ਸਾਥ ਦੇਣ, ਕਿਉਂਕਿ ਇਹ ਨਸ਼ਿਆਂ ਦੇ ਵਿੱਚ ਸਾਡੀ ਨੌਜਵਾਨੀ ਗ੍ਰਸਤ ਹੋ ਰਹੀ ਹੈ। ਸੋ ਪਬਲਿਕ ਵੀ ਨਾਲ ਮਿਲ ਕੇ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਹਨਾਂ ਲਾਹਨਤਾਂ ਤੋਂ ਦੂਰ ਰਹਿਣਾ ਚਾਹੀਦਾ। ਸੋ ਪ੍ਰੈਸ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਵੀ ਉਹ ਵੀ ਦੇਖੋ ਪੁਲਿਸ ਔਰ ਪਬਲਿਕ ਦਾ ਪੁਲ ਬਣ ਕੇ ਕੰਮ ਕਰਨ ਤਾਂ ਕਿ ਇਹ ਆਪਣੇ ਬੱਚਿਆਂ ਨੂੰ ਆਪਾਂ ਇਹਨਾਂ ਲਾਹਨਤਾਂ ਤੋਂ ਬਚਾ ਕੇ ਰੱਖੀਏ। Thank you.
ਉਹਨਾਂ ਨੇ ਜੀ, ਜੋ ਪ੍ਰੈਜ਼ੈਂਟ ਸਿਸਟਮ ਹੈ, ਪ੍ਰੈਜ਼ੈਂਟ ਨਾਰਮਸ ਨੇ ਸਾਡੇ ਪੁਲਿਸ ਦੇ, ਉਸ ਤਰੀਕੇ ਨਾਲ ਗੈਂਗਸਟਰ ਜਾਂ ਨਸ਼ਾ ਨਸ਼ਾ ਨੂੰ ਵੀ ਖਤਮ ਕਰ ਸਕਦੇ?
ਦੇਖੋ ਜੀ, ਜੇ ਅੱਤਵਾਦ ਖਤਮ ਹੋ ਸਕਦਾ,
ਉਹਦਾ ਨਾਮ
ਠੀਕ ਹੈ, ਉਹ ਉਦੋਂ ਵੀ ਜਿੰਨਾ ਚਿਰ ਪੁਲਿਸ ਪਬਲਿਕ ਦੇ ਨਾਲ, ਜਦੋਂ ਪੁਲਿਸ ਨਹੀਂ, ਪਬਲਿਕ ਸੌਰੀ, ਪੁਲਿਸ ਨਾਲ ਨਹੀਂ ਖੜੀ, ਜਿੰਨਾ ਚਿਰ ਉਹ ਵੀ ਨਹੀਂ ਖ- ਖਤਮ ਹੋਇਆ ਸੀਗਾ। ਜਦੋਂ ਪਬਲਿਕ ਉੱਠੀ ਤੇ ਅੱਤਵਾਦ ਵੀ ਖਤਮ ਹੋ ਗਿਆ ਸੀ। ਹੁਣ ਤੇ ਸਾਧਨ ਬੜੇ ਨੇ।
ਬਲਾਸਟ ਉਹ ਧਿਆਨ ਭਟਕਾਉਣ ਵਾਸਤੇ ਹੈ ਜਾਂ ਉਹ ਵੀ ਕੋਈ ਗਿਣੀ ਸਾਜ਼ਿਸ਼ ਹੈ? ਅੱਜ ਵੀ ਜਲੰਧਰ ਤੇ ਬਲਾਸਟ ਹੋਏ।
ਇਹ ਜਿਸ ਤਰ੍ਹਾਂ ਵੀ ਤੁਸੀਂ ਦੇਖਿਆ ਹੋਣਾ, ਪਿਛਲੇ ਸਮੇਂ 'ਚ ਪੁਲਿਸ ਨੇ ਕਾਫੀ ਅਹ, ਨਸ਼ਿਆਂ ਦੇ ਸੌਦਾਗਰ ਜਿਹੜੇ ਫੜੇ ਨੇ। ਆਈਐਸਆਈ ਜਿਸ ਦਾ ਮਕਸਦ ਆ ਕਿ ਨਸ਼ਿਆਂ ਦੀ ਆੜ ਦੇ ਵਿੱਚ ਉਹ ਆਪਣੇ ਮਨਸੂਬੇ ਅਹ, ਤੇ ਕਾਮਯਾਬ ਰਹਿੰਦੀ ਹੈ, ਕਿਉਂਕਿ ਉਹਨਾਂ ਦਾ ਕੰਮ ਆ ਗੜਬੜੀ ਫੈਲਾਉਣਾ ਪੰਜਾਬ 'ਚ। ਹੁਣ ਵੀ ਜਿਹੜਾ ਚੱਲ ਰਿਹਾ ਕਿ ਇਹ ਜਦੋਂ ਪੁਲਿਸ ਦਾ ਧਿਆਨ ਭਟਕਾਉਣ ਵਾਸਤੇ, ਪੁਲਿਸ ਨੂੰ ਡਿਮੋਰਲਾਈਜ਼ ਕਰਨ ਵਾਸਤੇ ਇੱਕ ਕੋਸ਼ਿਸ਼ ਕਰਦੇ ਨੇ। ਪਰ ਤੁਸੀਂ ਦੇਖਿਆ ਹੋਣਾ ਕਿ ਜਿੰਨੇ ਵੀ ਬਲਾਸਟ ਹੋਏ ਨੇ ਬਟਾਲੇ 'ਚ, ਅੰਮ੍ਰਿਤਸਰ ਦੇ ਵਿੱਚ, ਉਹ ਸਾਰੇ ਬੰਦੇ ਫੜੇ ਗਏ ਨੇ। ਤੇ ਕੱਲ੍ਹ ਵੀ ਜਿਹੜਾ ਅੰਮ੍ਰਿਤਸਰ ਬਲਾਸਟ ਹੋਇਆ, ਉਸ ਦੀ ਇੱਕ ਕੜੀ ਦੇ ਵਿੱਚ ਬਿਹਾਰ ਤੋਂ ਤਿੰਨ ਬੰਦੇ ਅਹ, ਕਾਬੂ ਕੀਤੇ ਗਏ ਨੇ। ਸੋ ਇਹ ਇਸ ਤਰ੍ਹਾਂ ਦੀ ਮਤਲਬ ਕੋਈ ਪੁਲਿਸ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ।
ਅੱਜ ਜਲੰਧਰ ਹੋ ਗਿਆ ਸਰ ਹੁਣੇ।
ਕੋਈ ਗੱਲ ਨਹੀਂ, ਉਹ ਵੀ ਮਿਲ ਜਾਏਗਾ ਜੀ। ਪੁਲਿਸ ਤੇ ਆਪਣੀ ਡਿਊਟੀ ਕਰ ਰਹੀ ਹੈ, ਉਹ ਵੀ ਟ੍ਰੇਸ ਕਰ ਲਾਂਗੇ ਜੀ।
ਪੁਲਿਸ ਦਾ ਡਰ ਘੱਟ ਹੈ
ਕਿਉਂਕਿ ਦਿਨੋਂ ਦਿਨ ਦਿਨੋਂ ਦਿਨ ਗੈਂਗਸਟਰ, ਨਸ਼ੇ ਪਿਛਲੇ ਵੀਹ ਸਾਲ ਤੋਂ ਚਲੇ ਹੁਣ ਤੱਕ ਵੱਧਦਾ ਹੀ ਆਇਆ, ਮਤਲਬ ਕਿਤੇ ਵੀ ਸਟੇਜ ਤੇ ਅਮ, ਕਰਦਾ ਨਹੀਂ ਹੈ, ਘਟਿਆ ਨਹੀਂ। ਜਿਹੜੀ ਪਹਿਲਾਂ ਲੋਕਾਂ ਦੇ ਲੋਕਾਂ ਨੂੰ ਲਿਮਟਿਡ ਚੀਜ਼ਾਂ ਦਾ ਪਤਾ ਸੀ।
ਮੈਂ ਤਾਂ ਹੀ ਤੁਹਾਨੂੰ ਬੇਨਤੀ ਕਰ ਰਿਹਾ ਹਾਂ ਕਿ ਵੀ ਇਹਦੇ 'ਚ ਜਿੰਨਾ ਚਿਰ ਪੇਰੈਂਟਸ ਨਹੀਂ ਖੜਦੇ ਤੇ ਪੁਲਿਸ ਕੱਲੇ ਪੁਲਿਸ ਕੋਲ ਜੰਤਰ ਤੇ ਕੋਈ ਲੱਗਿਆ ਨਹੀਂ। ਸੋ ਇਹ ਸਮਾਜ ਖੜੇਗਾ ਤੇ ਤਾਂ ਹੀ ਪੁਲਿਸ ਕਾਮਯਾਬ ਹੋਏਗੀ।